ਆ ਜਿਹੜੇ ਪਿੰਡ ਆ ਕੇ ਤੁਹਾਡੇ ਪਰ ਨਿਕਲ ਆਏ ਨਾ, ਸਭ ਪਤਾ ਲੱਗ ਗਿਆ ਮੈਨੂੰ।
ਲੈ। ਕਰ ਲੈ ਗੱਲ ਹੁਣ।
ਕਿਹੜੇ ਪਰ? ਕੀ ਪਤਾ ਲੱਗ ਗਿਆ?
ਆ ਦੋ ਦਿਨ ਮੈਨੂੰ ਬੁਖਾਰ ਦੀ ਦਵਾਈ ਦੇ ਕੇ ਸਵਾ ਛੱਡੀ ਐ ਤੇ ਆਪ ਤੁਸੀਂ ਘਰੇ ਨਹੀਂ ਵੜੇ।
ਅਬੇ ਸਾਲੇ।
ਤੇ ਮੈਂ ਘਰ ਦੇ ਕੰਮ ਨਹੀਂ ਕਰਨੇ? ਹੁਣ ਤੇਰੇ ਲਾਗੇ ਉੱਥੇ ਬੈਠਾ ਰਵਾਂ?
ਕਿਹੜੇ ਕੰਮ?
ਸੌ ਕੰਮ ਮੈਨੂੰ ਘਰ ਦੇ।
ਕਿਹੜੇ? ਤੁਸੀਂ ਤੇ ਕੱਲ ਵੀ ਕਰੇ ਨਹੀਂ ਤੇ ਪਰਸੋਂ ਵੀ ਕਰੇ ਨਹੀਂ।
ਮੈਂ ਤੈਨੂੰ ਨਾ ਹਜ਼ਾਰ ਵਾਰੀ ਕਿਹਾ ਵਾ ਕਿ ਮੇਰੇ ਤੇ ਸ਼ੱਕ ਨਾ ਕਰਿਆ ਕਰ। ਮੈਂ ਦਸ ਸਾਲ ਹੋ ਗਏ ਆ, ਮੈਂ ਤੇਰੇ ਤੋਂ ਬਗੈਰ ਕਿਹਾ ਲੱਕ ਚੱਕ ਕੇ ਨਹੀਂ ਦੇਖਿਆ।
ਅੱਛਾ, ਤੇ ਦਸ ਸਾਲ ਤੋਂ ਪਹਿਲਾਂ ਉਦੋਂ ਕੀ ਕਰਦੇ ਫਿਰਦੇ ਸੀ?
ਉਹ ਉਹ ਨਹੀਂ ਮੈਨੂੰ ਯਾਦ, ਉਹ ਨਹੀਂ ਯਾਦ।
ਹਾਂ, ਉਹ ਕਿਹੜੀ ਯਾਦ? ਕੀ ਗੱਲ?
ਮੇਰਾ ਐਕਸੀਡੈਂਟ ਹੋ ਗਿਆ ਸੀ।
ਆਇਓ ਮੇਰੇ ਰੱਬਾ।
ਵਾਹ, ਐਕਸੀਡੈਂਟ ਕਰਾ ਲਿਆ। ਇਹ ਬੰਦੇ ਦੀ ਗੱਲਾਂ ਸੁਣ ਲਓ।
ਇਹ ਫੜਨੇ ਸੌਖੇ।
ਮੇਰੇ ਨਾਲ ਨਾ ਅੱਖ ਚ ਅੱਖ ਪਾ ਕੇ ਗੱਲ ਕਰੋ, ਸਮਝੇ?
ਮੈਂ ਤੈਨੂੰ ਕਹਿਤਾ ਨਾ, ਮੇਰਾ ਦਿਮਾਗ ਸੱਟ ਲੱਗੀ, ਮੈਨੂੰ ਕੋਈ ਨਹੀਂ ਯਾਦ ਵਾ। ਹੁਣ ਤੈਨੂੰ ਮੈਂ ਦੱਸਤਾ ਵੀ ਮੈਂ ਤੇਰੇ ਤੋਂ ਬਗੈਰ ਕਿਸੇ ਨਹੀਂ ਅੱਖ ਚੱਕ ਕੇ ਦੇਖਦਾ, ਤੇ ਇੱਥੋਂ ਚੱਲ ਜਾ, ਮੈਨੂੰ ਕੰਮ ਕਰਨ ਦੇ।
ਕਿਹੜੇ ਕੰਮ? ਤੁਸੀਂ ਇੱਧਰ ਮੇਰੇ ਨਾਲ ਸਿੱਧੀ ਗੱਲ ਕਰੋ, ਮੈਂ ਤੁਹਾਨੂੰ ਕਹਿਣ ਨਹੀਂ।
ਮੈਂ ਨਾ ਆਹ ਦਾਤੀ ਦਾ ਬੀਂਡਾ ਮਾਰਨਾ ਲੱਕ 'ਚ ਵਿਗਾੜਮਾ, ਚੱਲ ਜਾ ਇੱਥੋਂ।
ਆ ਬੀਂਡੇ ਸ਼ੀਂਡੇ ਮੈਨੂੰ ਨਾ ਦੱਸੋ, ਮੈਂ ਤੁਹਾਨੂੰ ਕਹਿ ਨਹੀਂ, ਨਾ ਹੀ ਮੈਨੂੰ ਸਮਝ ਆਉਂਦੇ ਆ, ਠੀਕ ਹੈ ਨਾ? ਤੁਸੀਂ ਕੈਨੇਡਾ ਚਲੋ ਵਾਪਸ, ਉੱਥੇ ਤੁਹਾਡੇ ਪਰ ਕੁਤਰਾਂਗੀ ਨਾ, ਤੁਹਾਨੂੰ ਫੇਰ ਪਤਾ ਲੱਗਾ। ਇੱਥੇ ਤਾਂ ਤੁਸੀਂ ਕਾਬੂ ਨਹੀਂ ਆਉਣਾ ਮੇਰੇ। ਉੱਥੇ ਚਲੋ ਇੱਕ ਵਾਰੀ, ਨਾਲੇ ਉਹ ਟੰਬਾ ਵੀ ਡੀਕਣ ਦੇ ਆ ਤੁਹਾਨੂੰ, ਬਹੁਤ ਦੇਰ ਹੋ ਗਈ ਹੈ, ਉੱਥੇ ਹੀ ਹੈ ਜੇ।
ਓ ਮਾਈ ਗॉड।
ਛੇਤੀ ਆਓ ਦਰਬਾਰ।
ਕੈਮਰਾ ਬੰਦ ਕਰ ਦੇ।